ਪੰਜ ਦਿਨ ਲਗਾਤਾਰ ਗੁਰੂ ਅਰਜਨ ਦੇਵ ਮਹਾਰਾਜ ਨੂੰ ਤਸੀਹੇ ਮਿਲਦੇ ਰਹੇ। ਰੋਜ਼ਾਨਾ ਤੱਤੀ ਤਵੀ ਤੇ, ਤੱਤੀ ਰੇਤ ਤੇ, ਤੱਤੇ ਪਾਣੀ ਵਿੱਚ ਉਬਲਣਾ ਪਿਆ। ਤੇ ਹਾਲਾਤ ਦੇਖੋ ਸਰੀਰ ਦੇ ਕੀ ਹੁੰਦੇ ਹੋਣਗੇ। ਖਾਣ ਵਾਸਤੇ, ਪੀਣ ਵਾਸਤੇ ਇੱਕ ਪਾਣੀ ਦੀ ਬੂੰਦ ਤੱਕ ਨਹੀਂ ਦਿੱਤੀ ਗਈ, ਇੱਕ ਪਾਣੀ ਦੀ ਬੂੰਦ ਤੱਕ ਨਹੀਂ ਦਿੱਤੀ ਗਈ। ਆ ਜਿਹੜੀਆਂ ਛਬੀਲਾਂ ਚੱਲਦੀਆਂ ਨੇ ਅੱਜ, ਐਵੇਂ ਨਹੀਂ ਚੱਲਦੀਆਂ, ਇਹਨਾਂ ਦਾ ਕੋਈ ਕਾਰਨ ਹੈ ਮਗਰ, ਬਹੁਤ ਵੱਡੇ ਕਾਰਨ ਨੇ ਇਹਨਾਂ ਦੇ ਮਗਰ ਕਾਰਨ ਨੇ। ਖੈਰ, ਤੀਹ ਮਈ ਦਾ ਸਮਾਂ ਆਉਂਦਾ, ਸਵੇਰ ਦਾ ਸਮਾਂ, ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪਤਾ ਲੱਗ ਗਿਆ ਕਿ ਹੁਣ ਸਾਡਾ ਦੁਨੀਆ ਤੋਂ ਜਾਣ ਦਾ ਸਮਾਂ ਆ ਗਿਆ, ਸਵਾਸ ਨੇੜੇ ਨੇ। ਤੇ ਗੁਰੂ ਜੀ ਨੇ ਆਪਣੀ ਇੱਛਾ ਜ਼ਾਹਰ ਕੀਤੀ, ਸਿੰਘਾਂ ਨੂੰ ਆਖਿਆ, ਭਾਈ ਨਾਲ ਹੀ ਲਾਹੌਰ ਦੇ ਤਖਤੇ ਦੇ ਰਾਵੀ ਦਰਿਆ ਲੰਘਦਾ, ਮੇਰਾ ਮਨ ਕਰਦਾ ਕਿ ਰਾਵੀ ਦਰਿਆ ਵਿੱਚ ਇਸ਼ਨਾਨ ਕਰਾਂ। ਆ ਤੀਹ ਮਈ ਸੋਲਾਂ ਸੌ ਛੇ ਦਾ ਦਿਨ ਸੀ, ਆਪਣੀ ਇੱਛਾ ਜ਼ਾਹਰ ਕੀਤੀ।